ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਕੋਈ ਦੇਖ ਲੋ ਆਣ ਕੇ ਹਾਲ ਜੀ। ਇਹ ਲਾਈਨਾਂ ਅੱਜ ਕੱਲ੍ਹ ਆਪਾਂ ਅਕਸਰ ਹੀ WhatsApp ਸਟੇਟਸਾਂ ਤੇ, Facebook story ਤੇ ਦੇਖ ਰਹੇ ਹਾਂ ਔਰ ਉਹਨਾਂ ਦੀ ਸ਼ਹਾਦਤ ਨੂੰ ਦੇਖਦੇ ਹੋਏ ਮਾਤਾ ਗੁਜਰੀ ਜੀ ਭਲਾਈ ਕੇਂਦਰ ਜੋ ਸੰਸਥਾ ਹੈ, ਜਿਨ੍ਹਾਂ ਦੇ ਸੰਸਥਾ ਦਾ ਨਾਮ ਹੀ ਉਹ ਗੁਰਾਂ ਦੇ ਲਾਲ ਦੇ ਮਾਤਾ ਦੇ ਨਾਮ ਤੇ ਹੈ ਔਰ ਇਹ ਸੰਸਥਾ 12 ਮਹੀਨੇ 30 ਦਿਨ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਵਾਕਈ ਸ਼ਲਾਘਾਯੋਗ ਕਦਮ ਪੁੱਟਦੀ ਹੈ। ਅੱਜ ਦਾ ਦਿਨ ਤਾਂ ਵੈਸੇ ਹੀ ਵੱਡਮੁੱਲਾ ਦਿਨ ਹੈ ਔਰ ਇਹਨਾਂ ਨੇ ਬਾਕੀ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਜੋ ਕੰਮ ਕੀਤਾ ਹੈ, ਉਹ ਜੋ ਕੰਮ ਕੀਤਾ ਹੈ, ਖੂਨਦਾਨ ਕੈਂਪ ਲਗਾਇਆ ਹੈ। ਅਲਿਮਕੋ ਜੋ ਭਾਰਤ ਸਰਕਾਰ ਦਾ ਅਦਾਰਾ ਹੈ, ਉਹਦੇ ਲਈ ਜੋ ਵੀਲਚੇਅਰਾਂ ਜਾਂ ਟਰਾਈਸਾਈਕਲ ਜਾਂ ਹੋਰ ਤਰ੍ਹਾਂ ਦੇ ਵੱਖ-ਵੱਖ ਜੋ ਸਹਿਯੋਗ ਨੇ, ਉਹ ਜੋ ਕੀਤੇ ਨੇ, ਉਹਦੇ ਅੱਜ ਫਾਰਮ ਭਰੇ ਜਾ ਰਹੇ ਨੇ। ਜ਼ਿਲ੍ਹਾ ਰੂਰਲ ਕਲੱਬ ਦੇ ਜੋ ਐਕਟਿਵ ਰਜਿੰਦਰ ਮੋਨੀ ਮੈਂਬਰ ਜੀ ਨੇ, ਜੋ ਕਿ ਹਮੇਸ਼ਾ ਹੀ ਸੰਸਥਾ ਸਾਥ ਦਿੰਦੇ ਨੇ, ਸੋ ਲੋਕਾਂ ਦਾ ਵੀ ਭਰਵਾਂ ਹੁੰਗਾਰਾ ਹੈ। ਸੋ ਜੋ ਵੀ ਅੱਜ ਇਹਨਾਂ ਨੇ ਸਾਨੂੰ ਵੀ ਉਰੇ MC ਤੌਰ ਤੇ ਬੁਲਾਇਆ ਹੈ, ਹਾਲਾਂਕਿ ਮੈਂ MC ਨਹੀਂ, ਇਹਨਾਂ ਦਾ ਬੜੱਪਣ ਹੈ, ਮੇਰੀ ਘਰ ਵਾਲੀ MC ਹੈ, ਇਹਨਾਂ ਨੇ ਦੱਸ ਦਿੱਤਾ। ਸੋ ਜੋ ਲੋਕਾਂ ਦਾ ਭਰਵਾਂ ਹੁੰਗਾਰਾ ਹੈ, ਵਾਕਈ ਲਾਜਵਾਬ ਹੈ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਤੇ ਹੋਰ ਅਨੇਕਾਂ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ। ਅੱਜ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਤਿੰਨ ਕੈਂਪ ਲਗਾਏ ਗਏ ਹਨ। ਇੱਕ ਮੈਡੀਕਲ ਕੈਂਪ ਦਵਾਈਆਂ ਦਾ, ਇੱਕ ਖੂਨਦਾਨ ਕੈਂਪ ਅਤੇ ਇੱਕ ਬਜ਼ੁਰਗਾਂ ਨੂੰ ਸਹਾਇਕ ਉਪਕਰਨ ਦੇਣ ਲਈ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਭਰਪੂਰ ਗਿਣਤੀ ਦੇ ਵਿੱਚ ਲੋੜਵੰਦ ਪਹੁੰਚੇ ਨੇ, ਖੂਨਦਾਨੀ ਪਹੁੰਚੇ ਨੇ। ਸੋ ਬਜ਼ੁਰਗਾਂ ਨੂੰ ਵੀਲਚੇਅਰ, ਕੰਨਾਂ ਦੀ ਮਸ਼ੀਨ, ਗੋਡਿਆਂ ਦੇ ਕੈਪ, ਕਮੋਡ ਕੁਰਸੀ ਜਾਂ ਹੋਰ ਜਿਹੜੀ ਚੀਜ਼ ਦੀ ਲੋੜ ਹੈ, ਉਹ ਦਿੱਤੀ ਜਾ ਰਹੀ ਹੈ। ਸੋ ਇਹ ਸਾਰਾ ਕੁਝ ਸਾਰੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਹੈ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰੀ ਜੀ ਭਲਾਈ ਕੇਂਦਰ budhlada ਵੱਲੋਂ ਅਤੇ ਜ਼ਿਲ੍ਹਾ ਰੂਰਲ ਯੂਥ ਕਲੱਬਸ ਐਸੋਸੀਏਸ਼ਨ ਮਾਨਸਾ ਵੱਲੋਂ ਅਤੇ ਆਸਰਾ ਫਾਊਂਡੇਸ਼ਨ ਬਰੇਟਾ ਵੱਲੋਂ ਤਿੰਨ ਕੈਂਪ ਲਗਾਏ ਗਏ ਸੀ। ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਸਾਨੂੰ ਮਿਲਿਆ, ਖੂਨਦਾਨੀ ਵੀ ਬਹੁਤ ਆਏ ਤੇ ਬਜ਼ੁਰਗ ਵੀ ਲਗਭਗ ਗਿਣਤੀ ਹੈ ਜਿਹੜੀ 100 ਦੇ ਨੇੜੇ ਗੇੜ ਪਹੁੰਚਣ ਵਾਲੀ ਆ। ਸੋ ਸਾਰਿਆਂ ਨੇ ਹੀ, ਜਿੰਨਾ ਵੀਰਾਂ ਨੇ ਇਸ ਕੈਂਪ ਦੇ ਵਿੱਚ ਯੋਗਦਾਨ ਪਾਇਆ, ਚਾਹੇ ਆਰਥਿਕ ਰੂਪ ਦੇ ਵਿੱਚ ਪਾਇਆ, ਚਾਹੇ ਕੰਮ ਕਰਕੇ ਯੋਗਦਾਨ ਪਾਇਆ, ਅਸੀਂ ਸਾਰਿਆਂ ਦਾ ਅਤੇ ਵਿਸ਼ੇਸ਼ ਤੌਰ ਤੇ ਲੰਗਰ ਕਮੇਟੀ ਜੋ ਇੱਥੇ ਹਰ ਸਾਲ ਲੰਗਰ ਲਗਾਉਂਦੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਇਲਾਕਾ ਨਿਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਅਸੀਂ ਖਾਸ ਤੌਰ ਤੇ ਮੈਡਮ ਕੰਚਨ, ਜੋ 13 ਨੰਬਰ ਵਾਰਡ ਦੇ ਐਮਸੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਹਸਬੈਂਡ ਟਿੰਕੂ ਜੀ ਦਾ, ਜਿਨ੍ਹਾਂ ਨੇ ਹਰ ਕੈਂਪ ਦੇ ਵਿੱਚ ਸਾਨੂੰ ਵਡਮੁੱਲਾ ਯੋਗਦਾਨ ਪਾਇਆ। ਧੰਨਵਾਦ ਜੀ।